Welcome back to my ਆਪਣਾ ਨਵੀਂ ਵੀਡੀਓ ਕੇ ਵਿੱਚ। ਤੇ ਦੁਪਹਿਰ ਕੇ ਵੱਜ ਗਏ ਭਾਈ ਡੇਢ ਤੇ ਗਰਮੀ ਬਹੁਤ ਆ। ਤੇ ਆਪਾਂ ਦੇਖੋ ਠੰਡਾ ਕੱਪੜਾ ਲੈ ਕੇ ਮੂੰਹ ਪਾ ਰੱਖਿਆ ਤੇ ਗਰਮੀ ਕਾਰਨ ਕਹਿੰਦੇ ਬਹੁਤ ਬੁਰਾ ਹਾਲ ਹੋ ਰਿਹਾ, ਲੋ ਪੈ ਰਹੀ ਹੈ ਤੱਤੀ। ਤੇ ਠੰਡਾ ਕੱਪੜਾ ਕਰਕੇ ਆਪਾਂ ਲੈ ਕੇ ਆਏ ਤੇ ਤੇ ਉਹ ਵੀ ਦੇਖੋ ਸੁੱਕ ਗਿਆ। ਤੇ ਆਪਾਂ ਇਹ ਅੱਗ ਲਾਣ ਦੁਪਹਿਰ ਕੇ ਵਿੱਚ ਤੇ ਆਲੇ ਦੁਆਲੇ ਦੇਖੋ ਆਉਣਾ ਸਪਲੈਂਡਰ। ਤੇ ਗਰਮੀ ਬਹੁਤ ਆ ਬਾਈ, ਧੁੱਪ ਮਾ ਖੜਿਆ ਨਹੀਂ ਜਾ ਰਿਹਾ। ਤੇ ਆਪਾਂ ਵੀ ਲਾਵਾਂਗੇ ਅੱਗ। ਚਲੋ ਫਿਰ ਤੁਹਾਨੂੰ ਦਿਖਾਉਂਦੇ ਆ, ਲਾਈਏ ਫਿਰ ਅੱਗ। ਤੇ ਭਾਈ ਆਪਾਂ ਨੇ ਅੱਗ ਲਾ ਦੀ, ਦੁਪਹਿਰ ਦਾ ਟਾਈਮ ਆ ਤੇ ਗਰਮੀ ਬਹੁਤ ਆ। ਬਹੁਤ ਧੁੱਪ ਗਰਮੀ ਕਾਰਨ ਕਹਿੰਦੇ ਆਪਾਂ ਅੱਜ ਦੁਪਹਿਰ ਨੂੰ ਅੱਗ ਲਾਉਣ ਆਏ ਆ, ਗਰਮੀ ਨੂੰ ਗਰਮੀ ਮਾਰਾ। ਧੱਕਾ ਭਾਜੀ ਧੱਕਾ।
ਬਸ ਓਕੇ।
ਸੇਕ ਬਹੁਤ ਮਾਰਦੀ ਬਈ ਗਰਮੀ, ਸਰੋਂ ਵੀ ਲੈ ਜਾ ਥੋੜੀ।
ਕੱਟ ਦਿਆਂ।
ਆਪਾਂ ਨੇ ਅੱਗ ਲਾਤੀ ਉਹ ਦੇਖੋ ਇੱਕ ਕਿੱਲੇ ਵਿੱਚ। ਤੇ ਦੁਪਹਿਰ ਬਹੁਤ ਗਰਮੀ ਬਹੁਤ ਸੀ ਤੇ ਹਵਾ ਚੱਲ ਰਹੀ, ਇਸ ਕਰਕੇ ਅੱਗ ਲਾਉਣੀ ਪਈ ਕਿਉਂਕਿ ਉਹ ਪਹਿਲਾਂ ਰੌਣੀ ਕਰਦੀ ਹੈ ਕਿੱਲਾ। ਤੇ ਇਸ ਕਰਕੇ ਆਪਾਂ ਥੋੜ੍ਹੀ ਹਵਾ ਚੱਲ ਰਹੀ, ਇਸ ਕਰਕੇ ਅੱਗ ਲਾਤੀ ਤੇ ਵਧੀਆ ਅੱਗ ਲੱਗੀ। ਤੇ ਗਰਮੀ ਬਾਈ ਬਹੁਤ ਆ, ਦੁਪਹਿਰ ਕੇ ਢਾਈ ਕੁ ਟਾਈਮ ਹੋ ਗਿਆ। ਤੇ ਅੱਜ ਕੱਲ੍ਹ ਬਹੁਤ ਦੋ ਦਿਨ ਹੋ ਗਏ ਲੋ ਬਹੁਤ ਪੈ ਰਹੀ ਆ ਤੇ ਗਰਮੀ ਗਰਮੀ ਕਾਰਨ ਬਹੁਤ ਬੁਰਾ ਹਾਲ ਹੋ ਰਿਹਾ ਹਰੇਕ ਚੀਜ਼ ਦਾ, ਤੁਹਾਨੂੰ ਪਤਾ ਹੀ ਆ। ਤੇ ਪਿੱਛੇ ਅੱਗ ਲਾਤੀ ਤੇ ਆਪਾਂ ਹੁਣ ਬਾਵਾਂਗੇ ਇਹਨੂੰ ਤੇ ਚੱਲਦੇ ਆ ਫਿਰ ਤੁਹਾਨੂੰ ਹੋਰ ਕੁਝ ਦਿਖਾਉਂਦੇ ਆ। ਤੇ ਆਪਣਾ ਸਪਲੈਂਡਰ ਖੜਿਆ ਤੇ ਇੱਧਰ ਆਪਣਾ ਗੰਨੇ ਵੀ ਲੱਗ ਰਹੇ ਆ ਬਾਈ। ਚੁਬੱਚੇ ਵਾਂ ਪਾਣੀ ਠੰਡਾ ਠੰਡਾ ਕਰ ਲਈਏ, ਗਰਮੀ ਕਾਰਨ ਵੀ ਪਰਨਾ ਲੈ ਲਈਏ। ਤੇ ਭੇਗਾ ਬਾਈ ਉਹ ਮੂੰਹ ਪਾ ਮਾਰਨਾ ਪਵਾ ਗਰਮੀ ਕਾਰਨ, ਲੋ ਬਹੁਤ ਪੈ ਰਹੀ ਹੈ। ਦਸ ਮਿੰਟ ਬਾਅਦ ਇਹਨੂੰ ਫੇਰ ਸੁਕਾ ਦੇਗੀ।
ਤੇ ਸੱਤਾ ਆਪਣਾ ਵਿਚਾਰਾ ਬੈਠਾ ਗਰਮੀ ਕਾਰਨ, ਤੇ ਉਹ ਅੱਗ ਥੋੜ੍ਹੀ ਥੋੜ੍ਹੀ ਅਜੇ ਵੀ ਲੱਗ ਰਹੀ ਹੈ। ਤਾਂ ਉਹ ਆਪਣਾ ਜੰਗਲ ਆ, ਅਕਸਰ ਆਪਾਂ ਵੀਡੀਓ ਜੰਗਲੀ ਪਾਉਂਦੇ ਰਹਿੰਦੇ ਹਾਂ ਆਪਣੇ ਚੈਨਲ 'ਪਾ, ਤੇ ਦੇਖ ਸਕਦੇ ਹੋ ਤੁਸੀਂ ਪਿਛਲੀ ਵੀਡੀਓ ਆਪਣੀ। ਤੇ ਸਾਰਾ ਜੰਗਲ ਆ, ਦੇਖੋ ਪਿੱਛੇ ਪਿੱਛੇ ਸਾਰਾ ਏਰੀਏ ਵਿੱਚ ਫੈਲਿਆ ਹੋਇਆ, ਬਹੁਤ ਤਕੜਾ ਜੰਗਲ ਆ ਤੇ ਜੰਗਲੀ ਜਾਨਵਰ ਵੀ ਬਹੁਤ ਰਹਿਮਾ ਇਸ ਮਾ। ਤੇ ਉੱਧਰ ਦੇਖੋ ਭਿੰਡੀਆਂ ਵੀ ਲੱਗ ਰਹੀਆਂ। ਤੇ ਉਹ ਦੂਰ ਦੂਰ ਤੱਕ ਦੇਖੋ ਬਈ ਕੋਈ ਇਨਸਾਨ ਨਹੀਂ ਨਜ਼ਰ ਆ ਰਿਹਾ, ਕਿਉਂਕਿ ਆਪਾਂ ਹੀ ਬੋਲੇ ਹੋ ਰਹੇ ਹਾਂ ਦੁਪਹਿਰ ਦੇ ਵਿੱਚ ਅੱਗ ਲਾਣਾ ਹੈ।